ਅੱਜ ਮੁਖਰਪੁਰ ਪੁਲਿਸ ਨੇ ਬਹੁਤ ਵਧੀਆ ਛਾਗਾ ਜੋ ਕੰਮ ਕੀਤਾ ਹੈ ਜਿੱਦਾਂ ਸਾਰਿਆਂ ਨੂੰ ਪਤਾ ਹੈ ਇਲੈਕਸ਼ਨ ਮੋਰਚ ਸਾਰੇ ਚੱਲ ਰਹੇ ਨੇ ਤੇ ਮਾਨਯੋਗ ਚੋਣ ਕਮਿਸ਼ਨ ਤੇ ਸ੍ਰੀ ਗੌਰਵ ਜਾਂ ਵੀ ਆਈਪੀਐਸ ਡੀਜੀਪੀ ਪੰਜਾਬ ਦੇ ਜਿਹੜਾ ਹਦਾਇਤਾਂ ਦੇ ਮੁਤਾਬਕ ਕੰਮ ਕਰ ਰਹੇ ਨੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਪਾਕੀਰਾ ਖਮੀਨਾ ਜੀ ਉਹਨਾਂ ਦੇ ਵਿਸ਼ਲ ਨਿਰਦੇਸ਼ਾਂ ਦੇ ਉੱਤੇ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਮੂਵ ਗੱਡੀ ਗਈ ਉਹਦੇ ਤਹਿਤ ਅੱਜ ਅਸੀਂ ਸਵੇਰੇ ਸਾਡੇ ਡੀਐਸਪੀ ਡੀ ਜਸਪਾਲ ਸਿੰਘ ਜੀ ਡੀਐਸਪੀ ਸਬੂਜਨ ਸਤਨਾਮ ਸੀਰੀਅਨ ਚਾਰਜ ਗੁਰਵਿੰਦਰ ਐਸਐਚਓ ਬਰੂਆਲਾ ਜਗਸੀਰ ਐਸਐਚਓ ਇਕਬਾਲ ਐਸਐਚਓ ਸਿਟੀ ਤੇ ਨਾਲ ਐਕਸਾਈਜ਼ ਦੀ ਟੀਮਾਂ ਨੂੰ ਨਾਲ ਲੈ ਕੇ ਅੱਜ ਇਹ ਕਾਸਮ ਆਪਰੇਸ਼ਨ ਚਲਾਇਆ ਸੀ ਸਰਚ ਆਪਰੇਸ਼ਨ ਸੀ ਜਿਹਦੇ ਚ ਸਾਨੂੰ ਇੱਕ ਇਨਫੋਰਮੇਸ਼ਨ ਮਿਲਦੀ ਆ ਕਿ ਫੁਲਾਨੀ ਥਾਂ ਦੇ ਉੱਤੇ ਜਾ ਕੇ ਗੁੰਿਆਣੇ ਰੋਡ ਤੇ ਕੋਈ ਨਜਾਇਜ਼ ਫੈਕਟਰੀ ਕਿਸੇ ਨੇ ਜਿਹਦੇ ਜਿਨਜਾਇਜ ਲਾਨ ਕੱਢ ਰਹੇ ਨੇ ਉਹ ਬਣਾ ਰਹੇ ਨੇ ਜਿਹਦੇ ਤਹਿਤ ਅਸੀਂ ਉੱਥੇ ਰੇਡ ਕਰਦੇ ਹਾਂ ਜਿਹਦੇ ਦੌਰਾਨੇ ਰੇਡ ਸਾਨੂੰ ਇੱਥੇ ਬੜੀ ਅੱਛੀ ਰਿਕਵਰੀ ਉੱਥੇ ਮਿਲਦੀ ਆ ਜਿਹਦੇ ਚ ਸਾਨੂੰ ਕਰੀਬ 1 ਲੱਖ ਲੀਟਰ ਲਾਨ ਇੱਕ ਜਗ੍ਹਾ ਤੋਂ ਬਰਾਮਦ ਹੁੰਦੀ ਆ ਇਹਦੇ ਤਹਿਤ ਹੀ ਅਲੱਗ-ਅਲੱਗ ਥਾਵਾਂ ਤੋਂ ਹੋਰ ਵੀ ਰਿਕਵਰੀ ਹੁੰਦੀ ਆ ਜਿਹਦੇ ਤਹਿਤ ਅਸੀਂ ਕਰੀਬ 6 ਮੁਕਦਮੇ ਦਰਜ ਕੀਤੇ ਨੇ ਤੇ 7 ਜਿਹੜੇ ਮੁਜਰਮ ਨੇ ਉਹ ਰਾਉਂਡ ਆਪ ਕੀਤੇ ਨੇ ਸਰ ਕਰਤੀਆਂ ਜਿਹੜੇ ਜਿਹੜੇ ਸਾਮਾਨ ਪਿਆ ਕੁਤ ਕਰੋ ਤੋਂ ਸ਼ਕਤੀ ਚਲਾ ਰਹੇ ਸੀ ਤਬ ਦੇ ਦੇਖੋ ਜਿਹੜਾ ਅਸੀਂ ਅਜੇ ਫਰਦਰ ਇਹ ਇਨਵੈਸਟੀਗੇਸ਼ਨ ਦਾ ਪਾਰਟ ਆ ਅਜੇ ਫਿਲਹਾਲ ਅਸੀਂ ਬੰਦੇ ਰਾਉਂਡ ਅਪ ਕੀਤੇ ਨੇ ਉਹਦੇ ਚ ਅਸੀਂ ਪਰਚਾ ਦਰਜ ਕੀਤਾ ਹੈ ਤੇ ਉਹਦੀ ਪੁਛਗਿਸ਼ ਜਿਹੜੀ ਹੈ ਉਹ ਚੱਲ ਰਹੀ ਹੈ ਕਿ ਇਹਨਾਂ ਨੇ ਕਦੋਂ ਤੋਂ ਸ਼ੁਰੂ ਕੀਤਾ ਸੀ ਜਿਹਦੇ ਚ ਅਸੀਂ ਗੱਡੀਆਂ ਵੀ ਰਿਕਵਰ ਕੀਤੀਆਂ ਨੇ ਗੱਡੀਆਂ ਦੇ ਵਿੱਚ ਵੀ ਇਹਨਾਂ ਨੇ ਕੋਈ ਮਤਲਬ ਉਹਦੇ ਚ ਇੱਕ ਜਨਤਰੇਨ ਲਾਇਆ ਹੋਇਆ ਸੀ ਜਿਹਦੇ ਨਾਲ ਇਹ ਦਾਰੂ ਅੱਗੇ ਸਪਲਾਈ ਕਰਦੇ ਸੀ ਸੋ ਕੋਈ ਜੇ ਮਤਲਬ ਕਿ ਸਸਤੀ ਪਾਰਟੀ ਨਾਲ ਵੀ ਸਬੰਧ ਨਾ ਹੋਇਆ ਕਿ ਦੇਖੋ ਜੇ ਇਹ ਜੀ ਮੁੱਢਲੀ ਤਪਤੀਸ਼ ਇਦਾਂ ਦਾ ਕੁਛ ਨਹੀਂ ਹੈ ਪਰ ਅੱਗੇ ਫਰਦਰ ਇਹ ਪੁੱਛ ਕੇ ਛੱਗੇ ਚੱਲ ਰਹੀ ਹੈ ਜੋ ਜਿੱਦਾਂ ਵੀ ਸਾਡੇ ਕੋਲ ਅਕੀ ਕੋਈ ਆਉਗੂ ਚੀਜ਼ ਉਹਦੇ ਨਾਲ ਰੋੜਗੇ ਅਸੀਂ ਦੱਸਿਆ ਜਾਊਗਾ ਫਰਦਰ ਤੇ ਚਿੱਤੇ ਦੀ ਜਿਹੜੀ ਰਿਕਵਰੀ ਬਿਲਕੁਲ ਨਹੀਂ ਲੈ ਸਿੱਕਾਈ ਅਬ ਜਿਹੜੀ ਐਂਡੀ ਦੀ ਰਿਕਵਰੀ ਹੈ ਉਹ ਚ ਵੀ ਹੋਈ ਹੈ 5 ਗ੍ਰਾਮ ਹਿਰੋਨ ਦੀ ਰਿਕਵਰੀ ਹੋਈ ਹੈ ਕੁੜੀ ਜਿਹਨੇ ਨਾਮ ਦੀ ਕੋਈ ਹੈਗੀ ਆ ਉਹ ਤੋਂ ਰਿਕਵਰੀ ਕੀਤੀ ਹੈ ਜਿਹੜੇ ਸਿਟੀ ਥਾਣੇ ਜੇ ਰਿਕਵਰੀ ਹੈ ਉਹਦੇ ਤਹਿਤ ਮੁਕੱਦਮਾ ਦਰਜ ਹੈ ਤੋ ਬੋਦੀ ਅੱਗੇ ਜਿਹੜੀ ਪੁਛਗਿਛ ਬੈਕਵਰਡ ਫਾਰਵਰਡ ਲਿੰਕ ਜਿਹਦੇ ਉੱਤੇ ਕੰਮ ਕੀਤਾ ਜਾ ਰਿਹਾ ਇਹ ਸਭ ਇਹਨਾਂ ਦੇ ਜਿਹੜਾ ਕੋਈ ਇਸ ਤਰ੍ਹਾਂ ਦੇ ਬਣਾ ਕੋਈ ਫਿਲਹਾਲ ਇਦਾਂ ਦੀ ਗੁੰਗਾਰੀਆਂ ਸਾਹਮਣੇ ਆਈ ਵੀ ਇਹਨਾਂ ਦਾ ਪਹਿਲੋਂ ਲਿੰਕ ਹੈਗਾ ਜਿਹਨਾਂ ਕੋ ਫੈਕਟਰੀ ਫੜੀ ਗਈ ਹੈ ਪਰ ਫਿਰ ਵੀ ਅਜੇ ਅਸੀਂ ਤਫਤੀਸ਼ ਦੇ ਦੌਰਾਨ ਪੁਛਗਿਛ ਇਨਕੁਇਰੀ ਚੱਲੇਗੀ ਉਸ ਦੇ ਵਿੱਚ ਜੋ ਵੀ ਸਾਹਮਣੇ ਆਊਗਾ ਉਹ ਤੁਹਾਡੇ ਨੂੰ ਤਨਜ਼ੂਰ ਉਹਦੇ ਬਾਰੇ ਬੇਪੀਤਾ ਜਾਏਗਾ